Naam Jap Atey Simran। ਸਤਿਗੁਰੂ ਜੀ ਨੇ ਫਰਮਾਇਆ ਹੈ ਕਿ ਸਤਿਗੁਰੂ ਨਾਨਕ ਦੇਵ ਜੀ ਦਾ ਜੋ ਸਿੱਖ ਅਖਵਾਉਂਦਾ ਹੈ, ਉਹ ਭਲਕੇ ਉੱਠ ਹਰ ਨਾਮ ਧਿਆਵੈ। ਸੋ ਚੰਗੀ ਨੀਂਦ ਕਰ ਚੁੱਕਣ ਉਪਰੰਤ ਜਿਸ ਵੇਲੇ ਸਹਿਜੇ ਅੱਧੀ ਰਾਤ ਮਗਰੋਂ ਜਾਗ ਖੁੱਲ੍ਹੇ, ਸਿੱਖ ਨਿੱਜੀ ਤੌਰ ਤੇ ਬਿਸਤਰੇ ਤੋਂ ਉੱਠ ਕੇ ਬੈਠ ਜਾਵੇ ਤੇ ਚਿਤਵੇ ਕਿ waheguru ਹੈ, ਸਾਡੇ ਨਾਲ ਹੈ, ਉਹ ਸਭ ਦੇ ਅੰਦਰ ਬੈਠਾ ਹੈ, ਤਾਂ ਤੇ ਮੇਰੇ ਅੰਦਰ ਵੀ ਕੋਟ ਬ੍ਰਹਿਮੰਡ ਦੇ ਸੁਆਮੀ ਜੀ ਬਿਰਾਜ ਰਹੇ ਆ, ਮੈਨੂੰ ਨਹੀਂ ਦਿਸਦੇ। ਮੇਰੇ ਮਨ ਦਾ ਸ਼ੀਸ਼ਾ ਮੈਲਾ ਹੈ, ਭੁੱਲ ਦੀ ਮੈਲ ਲੱਗੀ ਹੈ, ਇਸ ਨੂੰ ਯਾਦ ਨਾਲ ਧੋਵਾਂ। ਖਿਨ ਖਿਨ ਭੁੱਲ ਰਿਹਾ ਹਾਂ, ਹੁਣ ਖਿਨ ਖਿਨ ਯਾਦ ਕਰਾਂ, ਪਿਆਰੇ ਸਾਈਂ ਨੂੰ ਵਾਜਾਂ ਮਾਰਾਂ। waheguru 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 waheguru. ਇਉਂ ਇੱਕ ਮਨ ਹੋ ਕੇ ਸਾਈਂ ਨੂੰ ਹਾਜ਼ਰ ਨਾਜ਼ਰ ਜਾਣ ਕੇ waheguru waheguru ਕੂਕੀ ਗਏ। ਮਨ ਦਾ ਸੁਭਾਅ ਹੈ ਗਾਫਲ ਹੋਣਾ, ਵਹਿਣੀ ਪੈਣਾ। ਜਦ ਵੇਖਿਆ ਮਨ ਆਪਣੇ ਵੇਗਾਂ ਵਿੱਚ ਤਿਲਕ ਗਿਆ ਹੈ, ਉਸ ਨੂੰ ਰੋਕ ਕੇ ਫੇਰ ਲੱਗ ਪਏ। ਜੇ ਬੈਠਿਆਂ ਅੱਖ ਲੱਗ ਜਾਵੇ ਤਦ ਕੀ, ਜਦ ਅੱਖ ਖੁੱਲ੍ਹੀ ਫੇਰ ਯਾਦ ਦੀ ਲੜੀ ਸੰਭਾਲ ਲਈ। ਇਉਂ ਸਹਿਜੇ ਸਹਿਜੇ ਰਸਨਾ ਹਿਲਦੀ ਰਹੇ ਤੇ waheguru waheguru ਜਪਦੀ ਰਹੇ। ਰਸਨਾ ਹਰ ਰਸ ਪੀਜੈ RAM, ਰਸਨਾ ਹਰ ਰਸ ਪੀਜੈ ਅੰਤਰ ਭੀਜੈ, ਸਾਚ ਸ਼ਬਦ ਵਿਚਾਰੀ। ਅੰਤਰ ਖੂਹਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਐ ਪਨਹਾਰੀ। ਵਡਹੰਸ ਮਹੱਲਾ ਤੀਜਾ। Waheguru ਜੀ ਕਾ Khalsa, waheguru ਜੀ ਕੀ ਫਤਿਹ।